ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ ਪਾਇਆ। ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਆ ਗੁਜ਼ਰ ਦਾਤਿਆ, ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜੇ ਜਾਵੇ, ਇਹ ਕਰਾਂ ਦੁਆਵਾਂ ਮੈਂ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਇੰਨਾ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਆ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਆ ਗੁਜ਼ਰ ਦਾਤਿਆ, ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਐ। ਇਹ ਪੈਸੇ ਦੀ ਦੌੜ ਤਾਂ ਗਿਲਾ ਚੱਲਦੀ ਰਹਿਣੀ ਐ। ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਆ। ਇਹ ਪੈਸੇ ਦੀ ਦੌੜ ਗਿਲਾ ਸਦਾ ਚੱਲਦੀ ਰਹਿਣੀ ਆ। ਮੇਰੇ ਪੱਲੇ ਪਾ ਦੇ ਸਬਰ ਦਾਤਿਆ, ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਦਾਤਿਆ, ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਆ ਗੁਜ਼ਰ ਦਾਤਿਆ, ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਤੇਰਾ ਹਰਦਮ, ਤੇਰਾ ਹਰਦਮ ਮੈਂ ਜੋ ਮੰਗਿਆ ਸੋ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਆ ਗੁਜ਼ਰ ਦਾਤਿਆ, ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ, ਤੇਰਾ ਸ਼ੁਕਰ ਦਾਤਿਆ।
ਵਾਹਿਗੁਰੂ, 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 ਵਾਹਿਗੁਰੂ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਸੌਖਾ ਕੀ ਬਸ ਇੰਨਾ ਬਖਸ਼ ਦੇ ਹੁਨਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਆ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ 'ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ 'ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਔਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਆ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। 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 ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫ਼ਕਰ ਅੱਵਲ ਫ਼ਕੀਰ ਤੂੰ ਹੈ। ਪੀਰਾਂ ਦਾ ਮਹਾਪੀਰ ਤੂੰ ਹੈ, ਫ਼ਕਰ ਅੱਵਲ ਫ਼ਕੀਰ ਤੂੰ ਹੈ। ਹਾਸਾ ਵੀ ਤੂੰ, ਨੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ। ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ, ਅਖੀਰ ਤੂੰ ਹੈ। ਵਾਹਿਗੁਰੂ ਵਾਹ ਵਾਹ, ਗੁਰੂ ਵਾਹ ਵਾਹ, ਗੁਰੂ ਵਾਹ ਵਾਹ ਗੁਰੂ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਸਾਰੇ ਸੱਤੇ ਤੇਰੇ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਸਾਰੇ ਸੱਤੇ ਤੇਰੇ। ਫਿੱਕੇ ਤੇਰੇ, ਰੱਤੇ ਤੇਰੇ, ਰੰਗ ਹੈ ਸਾਰੇ ਕੱਤੇ ਤੇਰੇ। ਤੂੰ ਕਣ ਕਣ ਵਿੱਚ ਕਣ ਕਣ ਤੇਰਾ, ਤੂੰ ਕਣ ਕਣ ਵਿੱਚ ਕਣ ਕਣ ਤੇਰਾ, ਸੱਤੇ ਤੇਰੇ, ਸੁਰਮੇ ਸੱਤੇ ਤੇਰੇ। ਵਾਹਿਗੁਰੂ ਵਾਹ ਵਾਹ, ਗੁਰੂ ਵਾਹ ਵਾਹ, ਗੁਰੂ ਵਾਹ ਵਾਹ ਗੁਰੂ। ਹਰ ਧਨ ਨੂੰ ਬਸਤਰ ਬਾਣੇ ਦਿੰਨਾ, ਭੁੱਲ ਸਭਨਾਂ ਦੀ ਜਾਣੇ ਦਿੰਨਾ। ਕੀ ਗਾਵਾਂ ਮਹਿਮਾ ਤੇਰੀ ਸਤਿਗੁਰ, ਹਰ ਇੱਕ ਚੁੰਝ ਨੂੰ ਦਾਣੇ ਦਿੰਨਾ। ਪੱਕੇ ਤੇਰੇ, ਕੱਚੇ ਤੇਰੇ, ਝੂਠੇ ਤੇਰੇ, ਸੱਚੇ ਤੇਰੇ। ਸਾਨੂੰ ਪਾਰ ਲੰਘਾ ਦੇ ਸਤਿਗੁਰ, ਅਸੀਂ ਅਣਜਾਣੇ ਬੱਚੇ ਤੇਰੇ। ਵਾਹਿਗੁਰੂ ਵਾਹ ਵਾਹ, ਗੁਰੂ ਵਾਹ ਵਾਹ, ਗੁਰੂ ਵਾਹ ਵਾਹ ਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਲੇ ਅਮਰਦਾਸ ਗੁਰ ਗਾਵਾਂ ਤੇਰੇ, ਤੇਰੀ ਉਪਮਾ ਤਹ ਮਨ ਆਵੇ ਵਾਹਿਗੁਰੂ ਜੀ। ਕੰਨ ਹੈ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਮ ਜਪਣ ਦਾ ਬਲ ਬਖਸ਼ਿਓ ਵਾਹਿਗੁਰੂ ਜੀ, ਕਿਰਤ ਕਰਾਂ ਮੈਂ ਫਲ ਬਖਸ਼ਿਓ ਵਾਹਿਗੁਰੂ ਜੀ। ਕੋਈ ਮੁਸੀਬਤ ਆਣ ਖੜ੍ਹੇ ਜੇ ਦਾਤਾ ਜੀ, ਤੁਸੀਂ ਹੱਲ ਬਖਸ਼ਿਓ ਵਾਹਿਗੁਰੂ ਜੀ। ਮਿਹਰਾਂ ਦੇ ਨਾਲ ਭਰਿਆ ਖਜ਼ਾਨਾ, ਸ਼ੁਕਰਾਨਾ ਵਾਹਿਗੁਰੂ ਜੀ ਤੇਰਾ ਸ਼ੁਕਰਾਨਾ, ਤੇਰਾ ਦਿੱਤਾ ਖਾਈ ਜਾਨਾ। ਬਿਨ ਕੋਈ ਮੁੱਲ ਤੋਂ ਸਾਹ ਦਿੱਤੇ ਨੇ, ਮੰਜ਼ਿਲਾਂ ਦੇ ਤੱਕ ਰਾਹ ਦਿੱਤੇ ਨੇ, ਇੱਕ ਦੂਜੇ ਲਈ ਪਿਆਰ ਦਿੱਤਾ ਏ, ਸੋਹਣਾ ਇਹ ਪਰਿਵਾਰ ਦਿੱਤਾ ਏ। ਦੇਖਣ ਨੂੰ ਅੱਖਾਂ ਦਿੱਤੀਆਂ, ਸੁਣਨ ਨੂੰ ਕੰਨ ਦਿੱਤੇ ਨੇ, ਬੋਲਣ ਨੂੰ ਜੀਭ ਦਿੱਤੀ ਏ, ਮਿਹਨਤ ਲਈ ਹੱਥ ਦਿੱਤੇ ਨੇ। ਤੇਰੀ ਰਜ਼ਾ ਨਾਲ ਚੱਲਦਾ ਵਾਹਿਗੁਰੂ, ਚੱਲਦਾ ਰੋਜ਼ਾਨਾ ਵਾਹਿਗੁਰੂ, ਕਰਾਂ ਤੇਰਾ ਸ਼ੁਕਰਾਨਾ ਵਾਹਿਗੁਰੂ, ਹਰ ਵੇਲੇ ਕਰਾਂ ਤੇਰਾ ਸ਼ੁਕਰਾਨਾ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇਹਦੇ ਵਿੱਚ ਕਿਵੇਂ ਲਿਖਿਆ?